ਖਾਲਸਾ ਜੀ ਪੂਰਾ ਸਿੱਖ ਜਗਤ ਰਣਜੀਤ ਸਿੰਘ ਹੋਰ ਨੂੰ ਕਈਆਂ ਦਿਨਾਂ ਤੋਂ ਸੁਣ ਰਿਹਾ ਹੈ ਪੂਰਾ ਚਾਬੀ ਦੇ ਕੇ ਛੱਡਿਆ ਹੋਇਆ ਹੈ ਜਿਸ ਤਰ੍ਹਾਂ ਬੱਚੇ ਇੱਕ ਘੜੋਣਿਆਂ ਨੂੰ ਚਾਬੀ ਦੇ ਕੇ ਛੱਡ ਦਿੰਦੇ ਉਹ ਜਿੰਨਾ ਚਿਰ ਚਾਬੀ ਪੂਰੀ ਰਹਿੰਦੀ ਉਹਨਾਂ ਚਿਰ ਬੜਾ ਟੱਪਦਾ ਜਦੋਂ ਮੁੱਕ ਜਾਂਦੀ ਹੈ ਫੇਰ ਖਤਮ ਹੋ ਜਾਂਦਾ ਇਦਾਂ ਇਹਨੂੰ ਪਤਾ ਨਹੀਂ ਚਾਬੀ ਦਿੱਤੀ ਹੋਈ ਆ ਵੀ ਤੈਨੂੰ ਜਿਹੜਾ ਤਾਂ ਕਿਸੇ ਤਖਤਾ ਜੈਸਦਾਰ ਬਣਾ ਦੇਣਾ ਹੁੰਦਾ ਮੈਂ ਸੋਚਦਾ ਇਹ ਜਾਣਦਾ ਹੀ ਸਭ ਕੁਝ ਕਹਿੰਦੇ ਹੁੰਦੇ ਪੰਜਾਬੀ ਦੇ ਖਾਣਿਆਂ ਸਾਜ ਤਾਂ ਬੋਲੇ ਛਾਣ ਨਹੀਂ ਕਿਉਂ ਬੋਲੇ ਇਹ ਲੁਧਿਆਣੇ ਰਹਿੰਦਾ ਦੇ ਦੇ ਆਣ ਗਵਾਨ ਨੂੰ ਪ੍ਰੈਸ ਰਿਪੋਰਟ ਜਾ ਕੇ ਪੁੱਛ ਲੈਣੇ ਉਹ ਕਿਹੋ ਜਿਹਾ ਬਤੀਰਾ ਹੈ ਇਹਦਾ ਇਹਦੀ ਸਮਾਜਿਕ ਜ਼ਿੰਦਗੀ ਕਿਹੋ ਜਿਹੀ ਆ ਇਹ ਉਹੋ ਹੀ ਆ ਉਸ ਗੱਲ ਉਹਦੇ ਹਰਪ੍ਰੀਤ ਸਿੰਘ ਸਿੰਘ ਸਾਹਿਬ ਦੇ ਸੰਡੂ ਦੀਆਂ ਗੱਲਾਂ ਤਾਂ ਬੜੀਆਂ ਕਰਦਾ ਇੱਕ ਡਾਕਟਰ ਕਰਤਾਰਪੁਰ ਸਾਹਿਬ ਦਾ ਜਲੰਧਰ ਲਾਗੇ ਜਿਹੜਾ ਕਰਤਾਰਪੁਰ ਸਾਹਿਬ ਆ ਉਹਨੇ ਤੇ ਐਲੀਗੇਸ਼ਨ ਲਾਇ ਵੀ ਮੈਂ ਸੋਨਾ ਬੜਾ ਚੜਾਇਆ ਸ੍ਰੀ ਸਾਹਿਬ ਚੜਾਈ ਇਹ ਸਭ ਸ਼ੱਕ ਸ਼ਕ ਹੋ ਗਿਆ ਜਿਸ ਕਰਕੇ ਇਹਨੂੰ ਪਟਨਾ ਸਾਹਿਬ ਤੋਂ ਬਾਹਰ ਕੱਢਣਾ ਪਿਆ ਤਖਤ ਸਾਹਿਬ ਤੋਂ ਤੇ ਐਸਵੇਂ ਲੋਰ ਚਿੱਠੀਆਂ ਲਿਖਦਾ ਸਿੰਘ ਸਾਹਿਬ ਨੂੰ ਪੂਰੀਆਂ ਡਰਾਫਟਿੰਗ ਕਰਕੇ ਇਹਨੂੰ ਚਿੱਠੀਆਂ ਦਿੱਤੀਆਂ ਜਾਂਦੀਆਂ ਇਹ ਗਾਹਾਂ ਦਾਵਾ ਦਾ ਐਉਂ ਲੱਗਦਾ ਜਿੱਦਾਂ ਬੜਾ ਆਲਮ ਫਾਜ਼ਿਲ ਹੁੰਦਾ ਹੈ ਇਹਨ ਗਾਰ ਸਾਹਿਬ ਕਦੇ ਇਹਦੀ ਵੀ ਵਿਆਖਿਆ ਕਰਿਓ ਪੜਿਆ ਹੋਵੇ ਗੁਨਾਗਾਰ ਤਾਂ ਉਮੀਦ ਸਾਦ ਨਾ ਮਾਰੀਏ ਜੇ ਤੁਸੀਂ ਬਾੜੀਆਂ ਕਥਾ ਜਾਣਦੇ ਆਂ ਜੇ ਇਦਾਂ ਦੇ ਕੰਮ ਕਰਨੇ ਤੁਸੀਂ ਤਾਕਤਾਂ ਤੇ ਤੇ ਤਖਤਾਂ ਦੇ ਲਾਲਚ ਵਿੱਚ ਆ ਕੇ ਮੈਨੂੰ ਮਹਦੇ ਨੂੰ ਜਰੂਰ ਕੋਈ ਨਾ ਕੋਈ ਇਹੋ ਜਿਹਾ ਭਰੋਸਾ ਦਿੱਤਾ ਹੁਣ ਆ ਵੀ ਤੈਨੂੰ ਕਿਸੇ ਤਖਤ ਦਾ ਜਹਦਾਰ ਲਾ ਦੇਾਂਗੇ ਇਹਨਾਂ ਨੂੰ ਪਤਾ ਆ ਸਾਬੂ ਕੀ ਮੰਡੀ ਸਾਹਿਬ ਦਾ ਜਿਹੜਾ ਤਖਤ ਆ ਹੁਣ ਖਾਲੀ ਹੋਇਆ ਆ ਸ਼ਾਇਦ ਮੈਂ ਇਹਨੀ ਯੋਜਨਾ ਕਰਾਂ ਵੇ ਦੂਜਾ ਗਰੁੱਪ ਜਿਹੜਾ ਉਹ ਇਨਾਇਤ ਦਿyal ਹੋ ਜਾਵੇ ਵੀ ਉਹਨੂੰ ਉੱਥੇ ਦਾ ਜੱਫੀਦਾਰ ਬਣਾ ਦਵੇ। ਅਸੀਂ ਪੂਰੀ ਇਹ ਤੁਹਾਨੂੰ ਦੱਸ ਰਹੇ ਆ ਤੁਹਾਡੇ ਵਰਗੇ ਜੱਫੀਦਾਰ ਜੇ ਲਾਏ ਵੀ ਉਹ ਪੂਰਾ ਵਿਰੋਧ ਹੋਊਗਾ ਸਿੱਖ ਜਗਤ ਦਾ। ਇਸ ਕਰਕੇ ਥੋੜਾ ਜਿਹਾ ਆਪਣੀ ਅਕਲ ਨੂੰ ਹੱਥ ਮਾਰੋ ਐਵੇਂ ਰੋਝ ਲੋਚਣਾ ਕਰਨ ਲੱਗ ਪਏ ਨੇ ਸਿੰਘ ਸਾਹਿਬ ਨੂੰ। ਸਿੰਘ ਸਾਹਿਬ ਨੂੰ ਦੱਸਦੇ ਆ ਇਹ ਜਿਹੜਾ ਤੁਸੀਂ ਉਦੋਂ ਵੀ ਸੋਸ਼ਲ ਮੀਡੀਆ ਤੇ ਵਾਇਆ ਐ ਵੀ ਨਹੀਂ ਸੀ ਪਾ ਸਕਦੇ ਉਹ ਨਹੀਂ ਸੀ ਕਰ ਸਕਦੇ ਆ ਨਹੀਂ ਇੰਨਾ ਬੜਾ ਸਿਆਣਾ ਹੋ ਗਿਆ ਤੂੰ ਸਿੱਖ ਜਗਤ 'ਚ ਇਸ ਕਰਕੇ ਥੋੜਾ ਸੀਮਤ ਰਹੁ ਤੁਹਾਨੂੰ ਮੈਂ ਸਲਾਹ ਦਿੰਦਾ ਮੈਂ ਵੀ ਸ਼ਰੋਮਣੀ ਕਮੇਟੀ ਮੈਂਬਰ ਹਾਂ 28 ਸਾਲ ਤੋਂ ਇਸ ਕਰਕੇ ਅਸੀਂ ਸਭ ਜਾਣਦੇ ਆਂ ਵੀ ਜੋ ਜੋ ਕੁਝ ਹੋ ਰਿਹਾ ਬੜੇ ਬੜੇ ਜਿਹੜੇ ਸਾਲਾਂ ਪੁੱਧੀ ਹਰਮੰਦਰ ਸਾਹਿਬ 'ਚ ਕੀਰਤਨ ਕਰਦੇ ਸੀ ਉਹ ਆ ਸਾਧੂਆਂ ਦੇ ਡੇਰੇ ਤੇ ਜਾ ਕੇ ਅਸ਼ੋਤੋਸ਼ਰਗਿਆਂ ਦੇ ਮੱਥਾ ਟੇਕਦੇ ਫਿਰਦੇ ਸੀਗੇ ਸਾਨੂੰ ਪਤਾ ਵੀ ਤੁਸੀਂ ਜ਼ਰੂਰ ਕਥਾ ਬਹੁਤ ਬੋਦੀ ਕਰ ਲੈਂਦੇ ਆ ਪਰ ਮਾਨਸਿਕ ਤੌਰ ਤੇ ਤੁਸੀਂ ਜਿਹੜੇ ਆ ਉਹ ਇਹੋ ਜਿਹਾ ਨਹੀਂ ਜਿਹੋ ਜਿਹਾ ਹੋਣਾ ਚਾਹੀਦਾ ਇਸ ਕਰਕੇ ਤੁਹਾਨੂੰ ਮੈਂ ਬੇਨਤੀ ਕਰਦਾ ਰਤਾਕ ਠਰਮੇ ਚ ਰਹੋ ਸਹਿਜ ਅਵਸਥਾ ਚ ਕਰਮੀ ਸਹਿਜ ਨਾ ਪੁਜੇ ਬੰਸੇ ਸੇ ਸਸਾ ਨਾ ਜਾਏ ਸਹਿਸਾ ਜਾਣਦੇ ਹੋ ਐਨੇ ਸਹਿਸੇchnਾ ਰਹੋ ਮੈਨੂੰ ਮਿਹਰਿਆ ਤੁਸੀਂ ਜਰੂਰ ਇਹ ਗੱਲ ਸਮਝ ਜਾਓਗੇ ਕਿ ਜੋ ਤੁਹਾਡੇ ਤੇ ਐਪਲੀਕੇਸ਼ਨ ਕਰ ਤੁਸੀਂ ਵੀ ਪ੍ਰਮਾਨ ਕੀਤਾ ਡਾਕਟਰ ਨੇ ਜੋ ਤੁਹਾਡੇ ਖਿਲਾਫ ਕਰਤਾਰਪੁਰ ਸਾਹਿਬ ਦੇ ਨੇ ਕਿਹਾ ਉਹ ਕਦੀ ਤੁਸੀਂ ਵੀ ਪ੍ਰਮਾਨ ਕੀਤਾ ਆਪ ਇਹੋ ਜਿਹੀ ਸ਼ਕੀਤ ਹੋਵੇ ਤੇ ਦੂਜਿਆਂ ਨੂੰ ਤੁਸੀਂ ਮਤਾਂ ਦਿੰਦੇ ਫਿਰ ਉਹ ਇਸ ਕਰਕੇ ਕਿਰਪਾ ਕਰਕੇ ਥੋੜਾ ਜਿਹਾ